ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ ਜੀ। ਅੱਜ ਆਪਾਂ ਪਹੁੰਚੇ ਹਾਂ ਜਾਲਾ ਰੋਡ ਸਤਸੰਗ ਭਵਨ ਵਿਖੇ, ਜਿੱਥੇ ਕਿ ਬੂਟਿਆਂ ਨੂੰ ਪਾਣੀ ਦੀ ਸੇਵਾ ਚੱਲ ਰਹੀ ਹੈ, ਕਿਉਂਕਿ ਕੁਝ ਦਿਨ ਪਹਿਲਾਂ ਬੂਟੇ ਲਗਾਏ ਗਏ ਸੀਗੇ। ਮੀਂਹ ਦਾ ਇੰਤਜ਼ਾਰ ਕਰ ਰਹੇ ਸੀ ਅਸੀਂ, ਪਰ 10 ਦਿਨ ਬੀਤ ਜਾਣੇ ਤੋਂ ਬਾਅਦ ਵੀ ਮੀਂਹ ਨਹੀਂ ਪਿਆ ਔਰ ਪਾਣੀ ਲਗਾਤਾਰ ਉਹਨਾਂ ਨੂੰ ਬੂਟਿਆਂ ਨੂੰ ਦਿੱਤਾ ਜਾ ਰਿਹਾ, ਤਾਂ ਜੋ ਇਹ ਬੂਟੇ ਵਧੀਆ ਢੰਗ ਨਾਲ ਵੱਧ ਫੁੱਲ ਸਕਣ। ਤੇ ਇੱਕ ਸੁਨੇਹਾ ਇਹ ਹੈ ਕਿ ਜਿਹੜਾ ਕਹਿੰਦੇ ਨਾ ਬਰਸਾਤ ਦੇ ਵਿੱਚ ਬੂਟੇ ਲਗਾਓ, ਉਹਨਾਂ ਨੂੰ ਪਾਣੀ ਦੀ ਲੋੜ ਨਹੀਂ ਪੈਂਦੀ। ਪਾਣੀ ਦੀ ਲੋੜ ਪੈਂਦੀ ਹੈ ਮਹਾਰਾਜ, ਜ਼ਰੂਰ ਪੈਂਦੀ ਹੈ, ਔਰ ਬੂਟੇ ਦੀ ਦੇਖਭਾਲ ਵੀ ਕਰਨੀ ਪੈਂਦੀ ਹੈ, ਕਿਉਂਕਿ ਹੁਣ 10 ਦਿਨ ਹੋ ਗਏ ਇੱਥੇ ਮੀਂਹ ਨਹੀਂ ਪਿਆ। ਅੱਜ ਕੁਝ ਲੱਗ ਰਿਹਾ ਮੀਂਹ ਪੈਣ ਦਾ, ਪਰ ਫਿਰ ਵੀ ਅਸੀਂ ਪਾਣੀ ਪਾ ਰਹੇ ਹਾਂ ਬੂਟਿਆਂ ਨੂੰ, ਕਿਉਂਕਿ ਅਗਰ ਜੇ ਨਾ ਪਾਣੀ ਦਿੱਤਾ ਗਿਆ ਤਾਂ ਬੂਟੇ ਇੱਕ ਅੱਧੇ ਦਿਨ ਵਿੱਚ ਸੁੱਕ ਸਕਦੇ ਆ। ਸੋ ਪਾਣੀ ਦੀ ਸੇਵਾ ਚੱਲ ਰਹੀ ਹੈ। ਸਾਡੇ ਗੇਲੇ ਭਾਜੀ ਹੁਣੀ, ਨਾਲ ਸਰਬਜੀਤ ਭਾਜੀ ਵੀ। ਇਹਨਾਂ ਬੂਟਿਆਂ ਨੂੰ ਪਾਲਣਾ ਬੇਹੱਦ ਜ਼ਰੂਰੀ ਹੁੰਦਾ, ਤਾਂ ਹੀ ਇਹ ਦਰਖਤ ਪੂਰੇ ਬਣਦੇ ਆ ਔਰ ਸਾਡੇ ਵਾਤਾਵਰਨ ਔਰ ਧਰਤੀ ਲਈ ਸਹਾਈ ਹੁੰਦੇ ਆ। ਸੋ ਸਭ ਨੂੰ ਬੇਨਤੀ ਆ ਕਿ ਬੂਟੇ ਲਾਓ ਔਰ ਪਾਲੋ, ਪਾਣੀ ਧਾਣੀ ਉਹਨਾਂ ਨੂੰ ਜ਼ਰੂਰ ਦਿਓ। ਦੇਖੋ ਪਾਣੀ ਦੀ ਸੇਵਾ। ਇਹ ਭਾਜੀ ਇੱਕ ਕੇਨੀ ਉਹ ਪਈ ਹੈ, ਇਹਨੂੰ ਪਾ ਦਿਓ ਥੋੜ੍ਹਾ ਜਿਹਾ, ਆਹ ਵਾਲੇ ਘੱਟ ਪਿਆ, ਮੈਂ ਲਿਆਉਣਾ ਚੱਕ ਕੇ ਉੱਥੋਂ। ਧਰਤੀ ਨੂੰ ਹਰਿਆ ਭਰਿਆ ਕਰਨ ਲਈ ਦਰਖਤਾਂ ਦੀ ਬਹੁਤ ਵੱਡੀ ਯੋਗਦਾਨ ਆ। ਸੋ ਇਹਨਾਂ ਨੂੰ ਲਗਾਓ, ਪਾਲੋ, ਵੱਡੇ ਕਰੋ। ਆਹ ਬੂਟਾ ਸੁੱਕ ਗਿਆ ਨਾ, ਦੇਖੋ ਪਾਣੀ ਹੈ ਨਾ, ਪਾਣੀ ਲਗਾਤਾਰ ਹੀ, ਜਿਸ ਤਰ੍ਹਾਂ ਭਾਜੀ ਕਹਿ ਰਹੇ, ਪਾਣੀ ਲਗਾਤਾਰ ਦੂਏ ਤੀਏ ਦਿਨ, ਜੇ ਮੀਂਹ ਪੈ ਜਾਵੇ ਤਾਂ ਠੀਕ ਆ, ਅਗਰ ਨਹੀਂ ਮੀਂਹ ਪੈਂਦਾ ਤਾਂ ਪਾਣੀ ਜ਼ਰੂਰੀ ਆ। ਪਾਣੀ ਤੋਂ ਬਗੈਰ ਇਹ ਬੂਟੇ ਸਰਵਾਈਵ ਨਹੀਂ ਕਰੂਗੇ। ਹੈਗਾ ਤੁਹਾਡੇ ਕੋਲ? ਇਹ ਲਿਓ, ਕੋਈ ਕੇਨੀ ਆ ਜਾਂਦੀ, ਗੇਲੇ ਭਾਜੀ ਲੈ ਜਾਂਦੇ ਪਾਣੀ। ਇਹ ਹੈਗਾ ਦੂਜੀ ਕੇਨੀ 'ਚ?
ਉਹ ਬੂਟਾ ਜਿਹੜਾ ਸੁੱਕ ਗਿਆ, ਉੱਥੇ ਲਾ ਦੇਣਾ ਬੂਟਾ।
ਹਾਂਜੀ, ਹਾਂਜੀ, ਜਿਹੜਾ ਸੁੱਕਦਾ ਉਹਦੀ ਜਗ੍ਹਾ ਨਵਾਂ ਲਾਓ। ਇਹ ਆਪਣੇ ਕੋਲ ਬੂਟੇ ਇੱਥੇ।